ਲਓ ਵੀ ਕਿਸਾਨ ਵੀਰ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਨੂੰ ਬੀਮਨ ਅਲਟਰਾ ਦਾ ਦੁਬਾਰਾ ਆਰਡਰ ਮਿਲਿਆ ਅਤੇ ਮਿਲਿਆ ਵੀ ਪੂਰਾ ਕੇਸ ਦਾ ਹੀ ਹੈ। ਅਸੀਂ ਕਿਸਾਨ ਵੀਰ ਦੇ ਘਰ ਪਹੁੰਚ ਚੁੱਕੇ ਹੈਗੇ, ਉਹਨਾਂ ਨੂੰ ਬੀਮਨ ਅਲਟਰਾ ਜਿਹੜਾ ਦਿੱਤਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਪੈਕਿੰਗ ਖੋਲ੍ਹਤੀ, ਆਹ ਪਿਆ, ਖੋਲ੍ਹੋ ਜੀ ਸਮਾਰਕ। ਇਹ ਬੀਮਨ ਅਲਟਰਾ ਇਹਨਾਂ ਨੇ ਪਹਿਲਾਂ ਵੀ ਬਾਈ ਉਹਨਾਂ ਨੇ ਪਾਇਆ ਹੈਗਾ ਬੀਮਨ ਅਲਟਰਾ, ਅੱਜ ਦੁਬਾਰਾ ਫਿਰ ਉਹਨਾਂ ਨੇ ਕਿਹਾ ਵੀ ਸਾਨੂੰ ਤਾਂ ਵੱਡਾ ਹੀ ਦੇ ਦਿਓ ਯਾਰ ਤੁਸੀਂ। ਅਤੇ ਅੱਜ ਉਹਨਾਂ ਨੂੰ ਕਿਲੋ ਕਿਲੋ ਦੇ ਜਿਹੜੇ ਪੰਦਰਾਂ ਪੀਸ ਨੇ, ਪੂਰਾ ਬਾਕਸ ਹੈਗਾ, ਉਹ ਪਹੁੰਚਦਾ ਕੀਤਾ ਹੈਗਾ ਬਾਈ ਉਹਨਾਂ ਕੋਲੇ। ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਚੰਗੇ ਪਸ਼ੂ ਰੱਖਣ ਦੇ ਸ਼ੌਕੀਨ ਨੇਗੇ, ਅਤੇ ਬਾਈ ਹੋਰੀ ਇਹ ਬੀਮਨ ਅਲਟਰਾ ਜਿਹੜਾ ਉਹ ਪਾਉਂਦੇ ਨੇਗੇ। ਅਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਦੇ ਕੋਈ ਇਹਨਾਂ ਦੇ ਵੀ ਡੰਗਰ ਫਰਾਕ ਹੋਈ ਜਾਂਦਾ, ਜੇ ਦੁੱਧ ਨਹੀਂ ਦਿੰਦਾ, ਅਤੇ ਜਾਂ ਆਪਾਂ ਕਹਿ ਲਈਏ ਵੀ ਜੇਰ ਨਹੀਂ ਪੈਂਦੀ ਸਹੀ ਟਾਈਮ 'ਤੇ ਅਤੇ ਦੁੱਧ ਸੂਣ ਤੋਂ ਬਾਅਦ ਦੁੱਧ ਘੱਟ ਜਾਂਦਾ, ਉਹਨਾਂ ਲਈ ਇੱਕ ਰਾਮਬਾਣ ਹੈਗਾ ਬੀਮਨ ਅਲਟਰਾ। ਬਹੁਤ ਘੈਂਟ ਰਿਜ਼ਲਟ ਨੇਗੇ, ਜਿਹੜੇ ਜਿਹੜੇ ਵਰਤ ਰਹੇ ਨੇ ਉਹ ਦੁਬਾਰਾ ਦੁਬਾਰਾ ਮੰਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਬੀਮਨ ਅਲਟਰਾ ਦਾ ਅੱਜ ਦੁਬਾਰਾ ਫੇਰ, ਪਹਿਲਾਂ ਇਹਨਾਂ ਨੇ ਪੰਜ ਪੰਜ ਕਿੱਲੋ ਦੇ ਪਾਏ ਸੀਗੇ, ਹੁਣ ਇਹ ਪੰਜ ਪੰਜ ਕਿੱਲੋ ਦੀ ਪੈਕਿੰਗ ਘੱਟ ਹੋਣ ਕਰਕੇ ਅਤੇ ਇਹਨਾਂ ਨੇ ਫਿਰ ਪੰਦਰਾਂ ਕਿੱਲੋ ਦੀ ਪੈਕਿੰਗ ਹੈ ਜਿਹੜੀ ਉਹ ਦੇ ਦਿੱਤੀ ਹੈ। ਕਿਸਾਨ ਵੀਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੀਮਨ ਅਲਟਰਾ ਲਈ ਇੰਨਾ ਪਿਆਰ ਸਤਿਕਾਰ ਦਿਖਾਇਆ ਹੈਗਾ। ਸ਼ੁਕਰੀਆ ਜੀ।